ਉੱਘੇ ਸਮਾਜ ਸੇਵਕ ਅਤੇ ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਸੰਸਥਾਪਕ ਸ੍ਰੀ ਬਾਲਕ੍ਰਿਸ਼ਨ ਸ਼ਰਮਾ ਨੇ ਪੰਜਾਬ ਹੀ ਨਹੀਂ ਸਗੋਂ ਹਿੰਦੁਸਤਾਨ ਦੇ ਦੇਸ਼ ਵਾਸੀਆਂ ਨੂੰ ਦਿਵਾਲੀ ਅਤੇ ਬੰਦੀ ਛੋੜ ਦਿਵਸ ਦੀ ਦਿੱਤੀ ਵਧਾਈ। AV Punjab News ਦੀ ਖਾਸ ਰਿਪੋਰਟ।
ਮੈਂ ਬਾਲ ਕ੍ਰਿਸ਼ਨ ਸ਼ਰਮਾ, ਜੋ ਕਿ ਪੇਸ਼ੇ ਤੋਂ ਇੱਕ ਢਾਬਾ ਚਲਾ ਰਿਹਾ ਹਾਂ, ਜਿਹੜਾ ਕਿ ਬਟਾਲਾ ਰੋਡ ਦੇ ਵਿੱਚ ਇੱਕ ਬੀਕੇ ਵੈਸ਼ਨੋ ਢਾਬਾ, ਇੱਕ ਸ਼ਰਮਾ ਵੈਸ਼ਨੋ ਢਾਬਾ। ਇਸ ਦੇ ਨਾਲ ਨਾਲ ਇੱਕ ਮੈਂ ਦੇਸ਼ ਦੀ ਸੁਰੱਖਿਆ ਵਾਸਤੇ ਕੋਈ ਬਾਹਰੀ ਦੇਸ਼ ਜੋ ਕਿ ਹਿੰਦੁਸਤਾਨ ਤੋਂ ਜਲਦੇ ਨੇ, ਉਹਨਾਂ ਦੀ ਤਰੱਕੀ ਤੋਂ ਜਲਦੇ ਨੇ ਔਰ ਇੰਡੀਆ ਦੇ ਵਿੱਚ ਨਸ਼ਾ ਭੇਜ ਕੇ ਨੌਜਵਾਨ ਪੀੜ੍ਹੀ ਨੂੰ ਖਤਮ ਕਰਨਾ ਚਾਹੁੰਦੇ ਆ, ਉਹਨਾਂ ਦੀ ਜਵਾਨੀ ਨੂੰ ਖਤਮ ਕਰਨਾ ਚਾਹੁੰਦੇ ਆ, ਉਹਦੇ ਵਾਸਤੇ ਇੱਕ ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ, ਕਿ ਨਸ਼ੇ ਦਾ ਵਿਰੋਧ ਕਰਕੇ ਸਮਾਜ ਦਾ ਨਿਰਮਾਣ ਕਰਨਾ, ਯੁਵਾ ਪੀੜ੍ਹੀ ਨੂੰ ਜਿਹੜਾ ਸੁਚੇਤ ਰੱਖਣਾ, ਨਸ਼ੇ ਵੱਲ ਜਾਣ ਨਹੀਂ ਦੇਣਾ। ਤੋ ਮੈਂ ਅੱਜ ਅੰਮ੍ਰਿਤਸਰ ਨੂੰ ਔਰ ਪੂਰੇ ਪੰਜਾਬ ਨੂੰ, ਪੂਰੇ ਇੰਡੀਆ ਨੂੰ, ਭਾਰਤ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਹੋਇਆ ਬੰਦੀ ਛੋੜ ਦਿਵਸ ਦੀ ਵੀ ਬਹੁਤ ਬਹੁਤ ਵਧਾਈ। ਔਰ ਜਿਹੜੀ ਗੱਲ ਆਉਂਦੀ ਹੈ ਬੰਬ ਪਟਾਕਿਆਂ ਦੀ, ਵਿਸਫੋਟਕ ਸਮਾਨ ਦੀ, ਤੁਸੀਂ ਦੇਖਿਆ ਹੈ ਕਿ ਸਰਕਾਰਾਂ ਵੀ ਸੁਚੇਤ ਨੇ ਔਰ ਬਾਹਰਲੇ ਪਾਸੇ ਪਟਾਕੇ ਵਗੈਰਾ ਵੇਚਣ ਦੀ ਇਜਾਜ਼ਤ ਦਿੱਤੀ ਹੈ ਖਾਲੀ ਗਰਾਊਂਡ ਦੇ ਵਿੱਚ, ਤਾਂ ਕਿ ਕੋਈ ਦੁਰਘਟਨਾ ਨਾ ਹੋ ਸਕੇ। ਸੋ ਸਾਨੂੰ ਵੀ ਇਹਦੇ ਵਿੱਚ ਸੁਚੇਤ ਰਹਿਣਾ ਚਾਹੀਦਾ ਕਿ ਕੋਈ ਵੀ ਜਾਨ ਮਾਲ ਦੀ, ਘਰ ਪਰਿਵਾਰ ਦੀ ਕੋਈ ਨੁਕਸਾਨ ਨਾ ਹੋਵੇ। ਬਾਲ ਬੱਚਿਆਂ ਦੇ ਉੱਤੇ, ਛੋਟੇ ਛੋਟੇ ਬੱਚੇ ਹੈ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਦੇਖਦਿਆਂ ਹੋਇਆਂ ਸਾਨੂੰ ਚਾਹੀਦਾ ਹੈ ਕਿ ਜਿਹੜੇ ਵੀ ਅਸੀਂ ਪਟਾਕੇ ਖਰੀਦਾਂਗੇ, ਇਹਨੂੰ ਖਾਲੀ ਜਗ੍ਹਾ ਦੇ ਵਿੱਚ ਜਲਾਵਾਂਗੇ, ਜੋ ਵੀ ਹੈ ਨਜ਼ਦੀਕ ਨਹੀਂ ਕਰਾਂਗੇ, ਬੱਚਿਆਂ ਨੂੰ ਦੂਰ ਰੱਖਾਂਗੇ ਪਟਾਕਿਆਂ ਤੋਂ। ਵੈਸੇ ਤਾਂ ਸਾਨੂੰ ਚਾਹੀਦਾ ਕਿ ਗਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ। ਹੋਰ ਵੀ ਸ਼ਹਿਰ ਦੇ ਵਿੱਚ ਕਾਫੀ ਚੀਜ਼ਾਂ ਨੇ ਜਿਹੜੀਆਂ ਘਰ ਅਸੀਂ ਸਜਾਉਣ ਵਾਸਤੇ ਲਗਾਉਂਦੇ ਹਾਂ, ਇਹਨਾਂ ਚੀਜ਼ਾਂ ਦੇ ਵੱਲ ਵੀ ਧਿਆਨ ਜ਼ਿਆਦਾ ਦੇਣਾ ਚਾਹੀਦਾ, ਵਿਸਫੋਟਕ ਸਮਾਨ ਤੋਂ ਥੋੜ੍ਹਾ ਘੱਟ ਦੇਣਾ ਚਾਹੀਦਾ। ਮੈਂ ਇਹਨਾਂ ਲਫ਼ਜ਼ਾਂ ਨੂੰ ਇੱਥੇ ਹੀ ਬੰਦ ਕਰਕੇ ਇੱਕ ਵਾਰੀ ਫਿਰ ਦੁਬਾਰਾ ਆਪਣੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀ, ਬੰਦੀ ਛੋੜ ਦੀ, ਅੱਗੇ ਤੁਹਾਨੂੰ ਪਤਾ ਉਸ ਤੋਂ ਬਾਅਦ ਭਈਆ ਦੂਜ ਵੀ ਆ ਰਹੀ ਹੈ, ਇਹ ਸਾਰਿਆਂ ਦਾ ਤੁਹਾਨੂੰ ਮੈਂ ਬਹੁਤ ਬਹੁਤ ਵਧਾਈ ਦੇਵਾਂਗਾ। ਇਹਦੇ ਨਾਲ ਹੀ ਖੁਸ਼ੀਆਂ ਮਨਾਉਂਦੇ ਰਹਿਣਾ। ਇੱਥੇ ਹੀ ਮੈਂ ਆਪਣੀ ਬਾਣੀ ਨੂੰ ਵਿਰਾਮ ਦਿਆਂਗਾ। ਧੰਨਵਾਦ।